ਸਤਿ ਸ਼੍ਰੀ ਅਕਾਲ ਜੀ, ਨਮਸਕਾਰ, ਆਦਾਬ, ਸਲਾਮ ਅਲੈਕੁਮ। ਮੈਂ ਤੁਹਾਡਾ ਪੰਜਾਬੀ ਸਿੰਗਰ SABAR KHAN। ਤੇ ਬਹੁਤ ਹੀ ਭੈੜੀ ਘਟਨਾ ਹੋਈ ਹੈ ਜੀ ਮੋਹਾਲੀ ਗਿਆਰਾਂ ਫੇਸ ਸੈਕਟਰ 'ਚ। ਇੱਕ ਬਹੁਤ ਹੀ ਨਾਈਸ ਬੱਚਾ, ਬਹੁਤ ਹੀ ਹੋਣਹਾਰ ਬੱਚਾ, ਜਿਹਦਾ ਸ਼ਿਵਰਾਤਰੀ ਵਾਲੇ ਦਿਨ ਬੇਵਜ੍ਹਾ ਤੋਂ ਹੀ, ਬਿਨਾਂ ਕਿਸੇ ਕਾਰਨ ਤੋਂ ਪ੍ਰਵਾਸੀ ਲੋਕਾਂ ਨੇ ਪੰਦਰਾਂ ਵੀਹ ਜਣਿਆਂ ਨੇ ਰਲ ਕੇ ਮਰਡਰ ਕਰਤਾ, ਕਿਰਚਾਂ ਮਾਰ-ਮਾਰ ਕੇ ਉਹਦੀ ਹੱਤਿਆ ਕਰਤੀ ਸੀ। ਉਹ ਬੱਚਾ ਬਹੁਤ ਹੀ ਨਾਈਸ ਤੇ ਬਹੁਤ ਹੀ ਨੇਕ ਦਿਲ ਇਨਸਾਨ ਸੀ, ਕਿਉਂਕਿ ਉਹਦਾ ਜਿਹੜਾ ਬ੍ਰਦਰ ਹੈ ਬਰਾੜ, ਉਹ ਸੰਗੀਤ ਲਾਈਨ ਦੇ ਨਾਲ ਪਿਆਰ ਕਰਦਾ ਹੈ, ਮਾਡਲ ਹੈ ਮੁੰਡਾ, ਬਹੁਤ ਹੀ ਨਾਈਸ ਫੈਮਿਲੀ ਹੈ।
ਹਰਵੇਲ ਬਾਈ।
ਹਰਵੇਲ ਬਰਾੜ ਬਹੁਤ ਹੀ ਵਧੀਆ ਕੰਮ ਕਰਦਾ, ਬਹੁਤ ਵਧੀਆ ਐਕਟਰ ਹੈ, ਉਹਦਾ ਬ੍ਰਦਰ ਸੀਗਾ।
ਹਾਂ।
ਤੇ ਸਾਡੀ ਸਾਰੀ ਟੀਮ ਮਿਊਜ਼ਿਕ ਦੀ ਜਿੰਨੀ ਵੀ ਹੈ, ਹਰਫ ਪੰਧੇਰ ਅਤੇ ਹੋਰ ਵੀ ਸੱਜਣ ਮਿੱਤਰ ਸਾਰੇ, ਸ ਮੈਨੂੰ ਇੱਦਾਂ ਲੱਗਿਆ ਵੀ ਜਿਵੇਂ ਕੋਈ ਮੇਰੇ ਆਪਣੇ ਬੱਚੇ ਨਾਲ ਹੀ ਘਟਨਾ ਹੋ ਗਈ ਹੋਵੇ। ਮੇਰੀ ਹੱਥ ਬੰਨ੍ਹ ਕੇ ਬੇਨਤੀ ਆਪਣੇ ਪੰਜਾਬੀਆਂ ਨੂੰ, ਪੰਜਾਬ ਦੇ ਲੋਕਾਂ ਨੂੰ ਵੀ ਪ੍ਰਵਾਸੀਆਂ ਤੋਂ ਬਚ ਕੇ ਰਹੋ। ਆਪਣੇ ਧੀ ਪੁੱਤ, ਬੱਚੇ, ਮਾਵਾਂ, ਬਜ਼ੁਰਗ ਕੋਈ ਵੀ ਸੇਫ ਨਹੀਂ ਹੈ। ਮੇਰੀ ਹੱਥ ਜੋੜ ਕੇ ਬੇਨਤੀ ਹੈ ਸਾਰਿਆਂ ਨੂੰ ਵੀ ਉਹਦਾ ਪਰਿਵਾਰ ਇਨਸਾਫ ਵਾਸਤੇ ਉੱਥੇ ਖੜ੍ਹਾ ਦੋ ਤਿੰਨ ਦਿਨਾਂ ਤੋਂ ਤੇ ਕੋਈ ਸੁਣਵਾਈ ਨਹੀਂ ਹੋਈ। ਪੂਰੀ ਪ੍ਰਸ਼ਾਸਨ ਨੂੰ, ਪੂਰੀ ਸਰਕਾਰ ਨੂੰ, ਪੂਰੇ ਬੜੇ ਬੜੇ ਅਹੁਦੇਦਾਰਾਂ ਨੂੰ ਤੇ ਪੂਰੇ ਜਿੰਨੇ ਪੰਜਾਬ ਦੇ ਕਰਤਾ ਧਰਤਾ ਸਾਰਿਆਂ ਨੂੰ ਹੱਥ ਬੰਨ੍ਹ ਕੇ ਅਪੀਲ ਹੈ ਜੀ, ਬੇਨਤੀ ਹੈ ਵੀ ਇਹਨਾਂ ਪ੍ਰਵਾਸੀਆਂ ਦਾ ਕੁਛ ਕੀਤਾ ਜਾਵੇ। ਆਪਣੀ ਨਾ ਤਾਂ ਕੋਈ ਧੀ ਭੈਣ ਸੇਫ ਹੈ ਪੰਜਾਬ 'ਚ, ਨਾ ਕੋਈ ਮਾਂ, ਨਾ ਕੋਈ ਬਜ਼ੁਰਗ, ਨਾ ਹੀ ਕੋਈ ਬੱਚਾ, ਹੈ ਨਾ। ਪਿੱਛੇ ਦੇਖੋ, ਇੱਕ ਛੋਟੇ ਜਿਹੇ ਬੱਚੇ ਨੂੰ ਉਹਦੀ ਭੈਣ ਦੇ ਹੱਥ 'ਚੋਂ ਹੀ ਹੱਥ ਛੁਡਾ ਕੇ ਪੰਜ ਛੇ ਸਾਲ ਬੱਚੇ ਦਾ ਲੁਧਿਆਣੇ, ਪਤਾ ਨਹੀਂ ਕਿਹੜਾ ਪਿੰਡ ਸੀ, ਇੱਥੇ ਜੇ ਸੀ, ਉਹਦਾ ਰੇਪ ਕੀਤਾ, ਉਹਦੇ ਰਾਡ ਦਿੱਤੀ, ਬੱਚੇ ਦਾ ਗਲਾ ਘੁੱਟ ਕੇ ਉਹਦੀ ਡੈਥ ਕਰਕੇ ਉਹਨੂੰ ਸਿੱਟ ਕੇ ਕਿਤੇ ਮਾਰਤਾ ਤੇ ਬੱਚੇ ਦਾ ਗਲਾ ਘੁੱਟ ਕੇ ਰੇਪ ਕਰਕੇ ਉਹ ਉਹਦੀ ਹੱਤਿਆ ਕਰਤੀ। ਉਹ ਤੋਂ ਬਾਅਦ ਹੋਰ ਕਿੰਨੇ ਹੀ ਕਾਂਡ ਹੋ ਗਏ, ਕਿਸੇ ਦੀ ਚੈਨੀ ਪੱਟ ਲਈ, ਕਿਸੇ ਬੁੜੀ ਦਾ ਕੰਨ ਪੱਟਤਾ, ਕਿਸੇ ਬਜ਼ੁਰਗ ਦੀ ਐਕਟਿਵਾ ਖੋਹ ਲਈ। ਜਿਹੜੇ ਬੱਚੇ ਦੀ ਡੈਥ ਹੋਈ ਹੈ ਸ਼ਗਨ, ਅਸੀਂ ਸ਼ਗਨ ਕਹਿੰਦੇ ਇਹਨੂੰ ਪਿਆਰ ਨਾਲ। ਤੇ ਬਾਕੀ ਇਹਨਾਂ ਦਾ ਕੁਛ ਨਾ ਕੁਛ ਕੀਤਾ ਜਾਵੇ, ਸਾਡੀ ਤਾਂ ਇਹੀ ਅਰਦਾਸ ਹੈ, ਇਹੀ ਬੇਨਤੀ ਹੈ ਪੰਜਾਬੀਆਂ ਨੂੰ, ਪੰਜਾਬ ਦੇ ਲੋਕਾਂ ਨੂੰ ਵੀ ਜਿੰਨੇ ਵੀ ਇੱਥੇ ਪ੍ਰਵਾਸੀ ਲੋਕ ਹੈ, ਜਿਹੜੇ ਪੁਰਾਣੇ ਰਹਿੰਦੇ ਆ, ਸਿਆਣੇ ਹੈ, ਉਹ ਨਹੀਂ ਇਹੋ ਜਿਹੀ ਸ਼ਰਾਰਤ ਕਰਦੇ। ਜਿਹੜੇ ਆਹ ਨਾ ਅੱਜ ਕੱਲ੍ਹ ਦੇ ਛਲਾਰੂ ਜਿਹੇ ਮੁੰਡੇ, ਚੌਲ ਖਾਣੀ ਕੌਮ, ਇਹਨਾਂ ਨੇ ਬਹੁਤ ਗੰਦ ਪਾਇਆ। ਪੰਜਾਬ ਸਰਕਾਰ ਨੂੰ ਇਹ ਬੇਨਤੀ ਹੈ ਜੀ, ਥੋੜ੍ਹੀ ਜਿਹੀ ਤਵੱਜੋ ਦੇ ਕੇ, ਥੋੜ੍ਹਾ ਜਿਹਾ ਜ਼ਿਹਨ ਦੇ ਵਿੱਚ ਰੱਖ ਕੇ, ਆਪਣਾ ਪੰਜਾਬੀ ਬੰਦਾ ਕੋਈ ਵੀ ਜਾ ਕੇ ਰਾਜਸਥਾਨ 'ਚ, ਬਿਹਾਰ 'ਚ ਕਿਤੇ ਵੀ ਆਪਣਾ ਕਮਰਾ ਨਹੀਂ ਲੈ ਸਕਦਾ ਕਿਰਾਏ 'ਤੇ, ਸਾਰੇ ਡਾਕੂਮੈਂਟ ਭਾਲਦੇ ਆ। ਤੇ ਇੱਥੇ ਪੰਜਾਬ 'ਚ ਆਪਾਂ ਇਹਨਾਂ ਦੇ ਆਧਾਰ ਕਾਰਡ, ਪੈਨ ਕਾਰਡ, ਬੈਂਕ ਖਾਤੇ ਸਾਰੇ ਪ੍ਰੂਫ ਬਣਾ ਰੱਖੇ ਆ।
ਇਹਨਾਂ ਤੇ ਬੰਦ ਪਾਓ। ਇਕੱਲੀਆਂ ਵੋਟਾਂ ਵਾਸਤੇ ਨਾ ਗੌਰ ਕਰਿਆ ਕਰੋ ਵੀ ਆਪਣੀਆਂ ਵੋਟਾਂ ਵੱਧਦੀਆਂ ਚਾਰ ਵੋਟਾਂ ਫੇਰ ਹੀ ਤੁਹਾਡੀਆਂ ਬਚਣਗੀਆਂ। ਇਹ ਵੋਟਾਂ ਤਾਂ ਤੁਹਾਡੀਆਂ ਖਤਮ ਕਰੀ ਜਾਂਦੇ ਆ। ਹਰ ਰੋਜ਼ ਪੰਜ ਚਾਰ ਮਰਡਰ ਹੁੰਦੇ ਆ, ਭਈਏ ਹੀ ਕਰਦੇ ਆ। ਇੱਕ ਡੀਜੇ ਤੇ ਪਤਾ ਨਹੀਂ ਸੁਨਾਮ ਕੋਲੇ, ਪਤਾ ਨਹੀਂ ਸੰਗਰੂਰ ਕੋਲੇ ਮੁੰਡੇ ਦਾ ਮਰਡਰ ਕੀਤਾ ਸਟੇਜ ਤੇ ਹੀ, ਜਿਹੜਾ ਫਲੋਰ ਲੱਗਿਆ ਹੁੰਦਾ ਉਹਦੇ ਤੇ। ਉਹਦੇ ਮਾਂ ਪਿਓ ਗੱਟੇ 'ਚ ਪਾ ਕੇ ਲੈ ਗਏ ਬੱਚੇ ਨੂੰ, ਦੇਖਿਆ ਨਹੀਂ ਜਾਂਦਾ। ਉਹ ਵੀ ਪ੍ਰਵਾਸੀਆਂ ਨੇ ਹੀ ਕੀਤਾ ਸੀ। ਆਪਦੀਆਂ ਬੱਚਿਆਂ ਨੂੰ ਬੱਚਿਆਂ ਨੂੰ ਸੇਫ ਰੱਖਣ ਵਾਸਤੇ ਪ੍ਰਵਾਸੀਆਂ ਨੂੰ ਕੱਢੋ ਪੰਜਾਬ ਚੋਂ, ਕੱਢੋ ਪੰਜਾਬ ਚੋਂ। ਬਾਈ ਲੱਖਾ ਸਿਧਾਣਾ ਹਰ ਰੋਜ਼ ਚੀਕਾਂ ਮਾਰਦਾ। ਇਹਨਾਂ ਨੂੰ ਦਵੱਲੋ ਓਏ, ਇਹਨਾਂ ਨੂੰ ਦਵੱਲੋ ਓਏ। ਤੇ ਭਾਨਾ ਸਿੱਧੂ ਬਹੁਤ ਰੌਲਾ ਪਾਉਂਦੇ ਆ ਵੀ ਪ੍ਰਵਾਸੀਆਂ ਦਾ ਕੁਛ ਕਰੋ, ਪ੍ਰਵਾਸੀਆਂ ਦਾ ਕੁਛ ਕਰੋ, ਪਰ ਆਪਾਂ ਲੋਕ ਸੁਣਦੇ ਨਹੀਂ। ਜਦੋਂ ਨੁਕਸਾਨ ਹੋ ਜਾਂਦਾ ਦਸ ਕੁ ਮਿੰਟ ਸਿਵਿਆਂ 'ਚ ਜਾਂ ਕਿਸੇ ਕਬਰਸਤਾਨ 'ਚ ਜਾ ਕੇ ਰੌਲਾ ਜਿਹਾ ਪਾਉਣਾ, ਆਪਾਂ ਉੱਥੇ ਜੇ ਕਰ ਦਾਂਗੇ, ਉਹ ਕਰ ਦਾਂਗੇ, ਜਦੋਂ ਆਪਾਂ ਆਪਣੇ ਘਰਾਂ 'ਚ ਆ ਜਾਂਦੇ। ਹਾਂਜੀ, ਅਰਦਾਸ ਬੇਨਤੀ ਤੋਂ ਬਾਅਦ ਉੱਥੋਂ ਬਾਅਦ ਫਿਰ ਆਪੋ ਆਪਣੇ ਘਰਾਂ ਜਾ ਕੇ ਰੁਝੇਵਿਆਂ 'ਚ ਉਲਝ ਜਾਂਦੇ। ਮੈਂ ਤੁਹਾਨੂੰ ਇਹੀ ਬੇਨਤੀ ਕਰਦਾ ਸਾਰਿਆਂ ਨੂੰ ਵੀ ਇਕਜੁੱਟ ਹੋ ਕੇ, ਇਕੱਠੇ ਹੋ ਕੇ ਇਹਨਾਂ ਪ੍ਰਵਾਸੀਆਂ ਦੇ ਨੱਥ ਪਾਓ, ਇਹਨਾਂ ਪ੍ਰਵਾਸੀਆਂ ਦੀ ਰੇਲ ਬਣਾਓ।
ਮੁੜ ਕੇ ਚੰਡੀਗੜ੍ਹ ਦੇ ਮੁੰਡੇ ਕੁਛ ਕਰ ਕਰਨ ਲੱਗ ਗਏ, ਫਿਰ ਉਹ ਮਾੜੇ ਵੱਜਣਗੇ।
ਤੇ ਜਿਹੜੇ ਮੁੜ ਕੇ ਹਾਂਜੀ, ਤੇ ਜੇ ਆਪਣੇ ਪੰਜਾਬੀ ਕਿਸੇ ਦੇ ਛਿੱਤਰ ਪਰੇਡ ਸਰਵਿਸ ਕਰ ਦਿੰਦੇ ਆ ਤੇ ਮੁੜ ਕੇ ਆਪਣੇ ਪੰਜਾਬੀ ਹੀ ਪੰਜਾਬੀਆਂ ਦੇ ਬਰਖਲਾਫ ਹੋ ਜਾਂਦੇ। ਤੁਸੀਂ ਪ੍ਰਵਾਸੀਆਂ ਨੂੰ ਐਂ ਕਹਿੰਦੇ ਹੋ, ਤੁਸੀਂ ਐਂ ਕਹਿੰਦੇ ਹੋ। ਉਹ ਤਾਂ ਕਹਿੰਦੇ ਆ ਵੀ ਸਾਡਾ ਝੋਨਾ ਨਹੀਂ ਲੱਗਣਾ, ਸਾਡੀ ਫਸਲ ਬੀਜੀ ਨਹੀਂ ਜਾਣੀ, ਵੇਚੀ ਨਹੀਂ ਜਾਣੀ ਭਈਆਂ ਤੋਂ ਬਿਨਾਂ, ਪ੍ਰਵਾਸੀਆਂ ਤੋਂ ਬਿਨਾਂ। ਆਪਣੇ ਕਿਹੜਾ ਛਾਲੇ ਹੋਏ ਹੱਥਾਂ ਦੇ ਹੱਥ ਟੁੱਟੇ ਆ? ਕਰ ਲਿਆ ਕਰੋ, ਕਮਾ ਲਿਆ ਕਰੋ, ਖਾ ਲਿਆ ਕਰੋ। ਇਹਨਾਂ ਪੰਜਾਬੀਆਂ ਨੇ ਸੌਖਾ ਸਾਧਨ ਸਮਝ ਕੇ ਪ੍ਰਵਾਸੀਆਂ ਨੂੰ ਇੱਥੇ ਰੱਖ ਰੱਖਿਆ। ਮੈਂ ਪੰਜਾਬੀਆਂ ਨੂੰ ਬੇਨਤੀ ਕਰਦਾ, ਆਪਣਾ ਪੰਜਾਬ ਬਚਾਓ, ਨਸਲ ਬਚਾਓ, ਨਾਜ ਬਚਾਓ, ਆਪਣੀ ਜਨਸੰਖਿਆ ਵਧਾਓ, ਠੀਕ ਹੈ? ਤੁਸੀਂ ਸਰਚ ਕਰਕੇ ਦੇਖ ਲਓ, ਲੁਧਿਆਣੇ 'ਚ ਓਨੇ ਪੰਜਾਬੀ ਨਹੀਂ ਹੋਣੇ ਜਿੰਨੇ ਭਈਏ ਹੈ, ਜਿੰਨੇ ਪ੍ਰਵਾਸੀ ਹੈ। ਤੁਰੇ ਜਾਂਦੇ ਜਿਹਦੇ ਕਿਸੇ ਦੇ ਮੋਢੇ ਨਾਲ ਮੋਢਾ ਵੱਜੇ ਨਾ, ਸਰਦਾਰ ਨਹੀਂ ਹੁੰਦਾ ਮੂਹਰੋਂ ਜਾਂ ਕੋਈ ਆਪਣਾ ਪੰਜਾਬੀ ਨਹੀਂ ਹੁੰਦਾ, ਉਹ ਭਈਆ ਹੀ ਹੁੰਦਾ। ਬੇਨਤੀ ਹੈ ਵੀ ਇਹਨਾਂ ਨੂੰ ਦਬੱਲੋ ਇੱਥੋਂ ਪੰਜਾਬ 'ਚੋਂ, ਜੇ ਆਪਣੇ ਪੰਜਾਬ ਨੂੰ ਖੁਸ਼ ਰੱਖਣਾ। ਮੇਰੀ ਤਾਂ ਇਹ ਬੇਨਤੀ ਹੈ ਸਾਰਿਆਂ ਨੂੰ। ਜੇ ਕੋਈ ਲਫ਼ਜ਼ ਇੱਧਰ ਉੱਧਰ ਬੋਲਿਆ ਗਿਆ ਹੋਵੇ ਤਾਂ ਆਪਣਾ ਭਰਾ ਵੀਰ ਸਮਝ ਕੇ ਮਾਫ ਕਰਿਓ। ਸਤਿ ਸ਼੍ਰੀ ਅਕਾਲ।